ਹੁਣ ਦੱਸੋ, ਇਸ ਬੱਚੇ ਦਾ, ਇਹਦੀ ਬੱਚੇ ਦੀ ਮੌਤ ਦਾ ਜ਼ਿੰਮੇਦਾਰ ਕੌਣ ਹੈ? ਕਿਹਨੂੰ ਸਜ਼ਾ ਮਿਲਣੀ ਚਾਹੀਦੀ? 307 ਉਸ ਖੱਟੜ ਤੇ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ? ਇਹ ਦਿਲ ਦੀਆਂ ਗੱਲਾਂ ਨੇ ਜੇਹੜੀਆਂ ਮੈਂ ਤੁਹਾਡੇ ਨਾਲ ਕਰ ਰਿਹਾ ਅੱਜ, ਦਿਲ ਦੀਆਂ ਗੱਲਾਂ। ਹਰ ਚੀਜ਼ ਨੂੰ ਭੁਲਾ ਕੇ ਪੇਜ ਪੂਜ, ਫੇਸਬੁੱਕ, ਯੂਟਿਊਬ ਬਣਦੇ ਛਣਦੇ ਰਹਿਣੇ ਨੇ, ਦਫਾ ਕਰੋ ਇਹਨਾਂ ਨੂੰ। ਇਹ ਦਿਲ ਦੀਆਂ ਗੱਲਾਂ ਨੇ। ਅਸੀਂ ਤੁਹਾਡੇ ਨਾਲ ਸੀ, ਨਾਲ ਹਾਂ ਤੇ ਨਾਲ ਰਵਾਂਗੇ। ਨੰਬਰ ਮੇਰਾ ਸਕਰੀਨ ਤੇ ਹੁੰਦਾ ਹੈ, ਤੁਸੀਂ ਨੰਬਰ ਦੇਖ ਕੇ ਐਨੀ ਟਾਈਮ ਕਾਲ ਵੀ ਕਰ ਸਕਦੇ ਹੋ। ਸਾਡੀਆਂ ਸਰਕਾਰਾਂ ਜਿਹੜੀਆਂ ਮੌਜੂਦਾ ਸਰਕਾਰਾਂ ਵੀ ਨੇ ਜਾਂ ਜਿਹੜੇ ਹਾਰੇ ਹੋਏ ਲੋਕ ਨੇ, ਮਜੀਠੀਆ ਵਰਗੇ, ਬਾਦਲਾਂ ਵਰਗੇ ਜਾਂ ਚੰਨੀਆਂ ਵਰਗੇ, ਇਹ ਲੋਕ ਅੱਜ ਕੱਲ੍ਹ ਬੜਾ ਹੀ ਸੌਖਾ ਤਰੀਕਾ ਲੋਕਾਂ ਨੇ ਲੱਭ ਲਿਆ, ਟਵੀਟ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਪਰੇ ਹੋ ਜਾ। ਕਿਸੇ ਮਿਨਿਸਟਰ ਦਾ ਕੋਈ ਪਰਿਵਾਰ, ਕਿਸੇ ਗਾਇਕ ਨੇ, ਕਿਸੇ ਫਿਲਮੀ ਐਕਟਰ ਦਾ ਕੋਈ ਇਹੋ ਜਿਹਾ ਹੋਇਆ ਹੋਵੇ, ਸੁਣਿਆ ਨਹੀਂ ਕਦੇ ਨਹੀਂ ਨਾ। ਇੱਥੇ ਵੀ ਸਰਕਾਰਾਂ ਹੈਗੀਆਂ ਨੇ, ਮੈਂ ਐਮਪੀ ਊਮਪੀਆਂ ਨਾਲ ਰੋਜ਼ ਬੈਠਦਾ, ਕੋਈ ਡਰਾਈਵਰ ਨਹੀਂ, ਕੋਈ ਸਿਕਿਉਰਿਟੀ ਨਹੀਂ, ਆਪੇ ਹੀ ਆਉਂਦੇ ਆ। ਕਾਰਾਂ ਸਾਦੀਆਂ, ਜਿਹੜੀ ਕਾਰ ਮੂਹਰੇ ਘਰ ਦੇ ਖੜ੍ਹੀ ਉਹਨਾਂ ਦੀ ਉਹੀ ਚੱਕ ਕੇ ਤੁਰ ਪੈਂਦੇ, ਭਾਵੇਂ ਉਹ ਹੋਂਡਾ ਹੋਵੇ ਕੋਈ। ਤੇ ਗੱਲ ਇਹ ਹੈ ਵੀ ਅੱਜ ਜਿਹੜੀ ਸਮਾਂ ਹੈ ਨਾ, ਤੁਸੀਂ ਜੇ ਉੱਥੇ ਪਹੁੰਚੇ ਹੋ, ਤਨੋਂ ਮਨੋਂ ਧਨੋਂ ਪਹੁੰਚੋ, ਡਰਾਮੇ ਨਾ ਕਰੋ, ਰੱਬ ਦਾ ਵਾਸਤਾ, ਲੋਕਾਂ ਦੇ ਪੁੱਤ ਨਾ ਮਰਵਾਓ। ਕੋਈ ਬੱਚੇ ਦੀ ਲਾਸ਼ ਹੋਵੇ ਜਾਂ ਕਿਸੇ ਬੱਚੇ ਦੇ ਮਾਂ ਪਿਓ ਦੀ ਜਾਂ ਭੈਣ ਭਰਾ ਕਿਸੇ, ਉੱਥੇ ਜਾ ਕੇ ਪੁੱਛਣ ਲੱਗ ਪੈਣ ਮੌਕੇ ਤੇ, ਤੁਹਾਡੇ ਬੱਚੇ ਦੀ ਮੌਤ ਹੋ ਗਈ ਆ, ਤੁਸੀਂ ਕੀ ਸੋਚਦੇ ਹੋ? ਲੈ ਦੱਸ। ਅੰਦੋਲਨ ਇੱਕ ਪਾਸੇ ਚੱਲਣ ਡਿਆ ਹੋਇਆ, ਲੋਕੀ ਮਰ ਰਹੇ ਨੇ, ਉਹ ਦੋ ਤਿੰਨ ਮੁੰਡੇ ਆ, ਉਹਨਾਂ ਨੂੰ ਆਪਣੀ ਪਈ ਹੋਈ ਆ, ਕੁੱਤਿਆਂ ਵਾਂਗੂ ਭੌਂਕੀ ਜਾਂਦੇ, ਭੌਂਕੀ ਜਾਂਦੇ। ਯਾਰ, ਅੰਦੋਲਨ ਉਹਨਾਂ ਜਾਂ ਤਾਂ ਕਹਵੇ ਵੀ ਕਿਸਾਨਾਂ ਨੇ ਕਿਹਾ ਸੀ ਅਸੀਂ ਅੱਗ ਲਾਉਣ ਆ ਰਹੇ ਹਾਂ, ਅਸੀਂ ਦਿੱਲੀ ਸਾੜ ਦਾਂਗੇ, ਉਹ ਸਾੜ ਦਾਂਗੇ। ਨਹੀਂ, ਕਿਸਾਨ ਅੰਦੋਲਨ ਤੇ ਇਹੀ ਸੀ ਨਾ ਕਿ ਅਸੀਂ ਗੱਲ ਕਰਨ ਆਉਣਾ, ਤੇ ਤੁਹਾਡਾ ਫਰਜ਼ ਸੀਗਾ ਉਹਨਾਂ ਵਾਸਤੇ ਸਗੋਂ ਇੰਤਜ਼ਾਮ ਕਰਦੇ, ਪਰ ਨਹੀਂ, ਸਾਨੂੰ ਤਾਂ ਉੱਥੇ ਚਾਹੀਦੇ ਨੇ, ਸਾਡੀ ਡੋਰ ਖੋਲ੍ਹਣ ਵਾਸਤੇ ਵੀ ਬੰਦਾ ਚਾਹੀਦਾ ਕਾਰ ਦੀ, ਤੇ ਸਾਡੇ ਸਲੂਟ ਮਾਰਨ ਨੂੰ ਬੰਦਾ ਚਾਹੀਦਾ। 20 ਕੁ ਗੱਡੀਆਂ ਪਿੱਛੇ ਹੋਣ, 20 ਕੁ ਗੱਡੀਆਂ ਅੱਗੇ ਹੋਣ। ਦਿੱਲੀ ਜਾਣ ਦਾ ਜੇ ਅਨਾਉਂਸ ਕੀਤਾ ਗਿਆ ਜਾਣਾ, ਜਿਸ ਤਰੀਕੇ ਨਾਲ ਸੜਕਾਂ ਨੂੰ ਰੋਕਿਆ ਗਿਆ, ਜਿਹੜੇ ਮੈਂ ਸੀਨ ਅੱਜ ਦੇਖੇ ਨੇ, ਯਾਰ, ਆਪਣੇ ਮੁਲਕ ਦੇ ਵਿੱਚ ਆਪਣੇ ਲੋਕਾਂ ਨੂੰ ਇਦਾਂ ਕੋਈ ਰੋਕਦਾ ਮੈਂ ਤਾਂ ਨਹੀਂ ਵੇਖਿਆ। ਤੇ ਜਾ ਕੇ ਉੱਥੇ ਕਰਨ ਗੱਲ, ਉੱਥੇ ਜਾ ਕੇ ਲੜਨ, ਆਪ ਹੀ ਨਾ ਲੜੋ ਨਾ, ਚਲੋ ਉੱਥੇ ਜਾ ਕੇ ਬਹਿ ਹੀ ਜਾਓ ਯਾਰ ਉਹਨਾਂ ਨਾਲ, ਇੱਕ ਅੱਧਾ ਵੱਟਾ ਹੀ ਮਾਰ ਲਓ, ਫਿੱਟੇ ਮੂੰਹ ਤੁਹਾਡਾ। ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ। ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਸਵਾਗਤ ਕਰਦਾ ਕਿ ਤੁਸੀਂ ਪ੍ਰੋਗਰਾਮ ਦੇ ਨਾਲ ਜੁੜਦੇ ਹੋ, ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਕਰਦੇ ਹੋ।
ਅੱਜ ਮਨ ਬੜਾ ਦੁਖੀ ਆ, ਸੱਚੀ ਦਿਲੋਂ ਕਹਿ ਰਿਹਾ ਮੈਂ। ਕਿੰਨਾ ਸੋਹਣਾ ਗੱਭਰੂ ਨੌਜਵਾਨ, ਤੁਸੀਂ ਫੋਟੋ ਦੇਖ ਰਹੇ ਹੋ ਸਾਈਡ ਤੇ, 21 ਸਾਲਾਂ ਦਾ ਮੁੰਡਾ, ਬਠਿੰਡੇ ਜ਼ਿਲ੍ਹੇ ਦੇ ਬਲੋ ਪਿੰਡ ਦਾ। ਔਰ ਸੁਣਨ ਚ ਆਇਆ ਕਿ ਤਿੰਨਾਂ ਭੈਣਾਂ ਦਾ ਭਰਾ ਸੀਗਾ, ਸ਼ਾਇਦ ਇੱਕੋ ਇੱਕ ਭਰਾ ਸੀ ਜਾਂ ਹੋਰ ਵੀ ਭਰਾ ਹੋਏਗਾ। ਜਿਵੇਂ ਖਬਰ ਮਿਲੇਗੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਹੋਇਆ ਬਹੁਤ ਮਾੜਾ, ਬਲੀ ਚੜ੍ਹ ਗਿਆ ਸਾਡੀਆਂ ਜ਼ਮੀਨਾਂ ਬਚਾਉਂਦਾ ਮੁੰਡਾ, ਬਲੀ ਚੜ੍ਹ ਗਿਆ ਕੁਛ ਇੱਕ ਸਿਆਸਤਦਾਨਾਂ ਦੀ, ਬਲੀ ਚੜ੍ਹ ਗਿਆ ਕੁਛ ਇੱਕ ਜ਼ਮੀਨਾਂ ਦੀ। ਦੇਖੋ, ਕਿਸੇ ਦਾ ਇਹ ਪਰਸਨਲ ਮਸਲਾ ਨਹੀਂ ਹੈ, ਜ਼ਮੀਨਾਂ ਸਭ ਦੀਆਂ ਹੀ ਆ। ਮੈਂ ਹਮੇਸ਼ਾ ਕਹਿੰਦਾ ਹੁੰਨਾ ਕਿ ਜਿਹਦੇ ਕੋਲ 15, 20, 25, 30 ਕਿੱਲੇ ਹੈਗੇ ਨੇ ਜ਼ਮੀਨ ਦੇ, ਉਹਦਾ ਹੀ ਉਹ ਫਰਜ਼ ਨਹੀਂ ਕਿ ਉੱਥੇ ਜਾ ਕੇ ਲੜੇ। ਜਿਹੜਾ ਬੰਦਾ ਰੋਟੀ ਖਾਂਦਾ ਨਾ, ਅਸੀਂ ਕਣਕ ਦੀ ਰੋਟੀ ਖਾਂਦੇ, ਮੱਕੀ ਦੀ ਰੋਟੀ ਖਾਂਦੇ, ਪੰਜਾਬ ਤੁਹਾਨੂੰ ਪਤਾ ਚਾਵਲ ਕਦੇ-ਕਦੇ ਅਸੀਂ ਖਾਂਦੇ ਹਾਂ, ਬਹੁਤ ਮਹੀਨੇ 'ਚ ਇੱਕ ਅੱਧੀ ਵਾਰੀ ਜਾਂ ਹਫ਼ਤੇ 'ਚ ਇੱਕ ਅੱਧੀ ਵਾਰੀ। ਤੇ ਰੋਟੀ, ਚਾਵਲ, ਦਾਲ ਜਿਹੜਾ ਵੀ ਬੰਦਾ ਖਾਂਦਾ ਆ ਨਾ, ਉਹ ਜ਼ਿਮੀਂਦਾਰ ਹੀ ਆ। ਤੇ ਸਾਰੇ ਉੱਥੇ ਡਟੇ ਵੀ ਹੋਏ ਨੇ। ਬੜਾ ਵੀਡੀਓ ਦੇਖਣ ਵਾਲੀਆਂ ਨੇ ਹੁਣ ਐਕਚੁਅਲੀ, ਜਿਹੜਾ ਹਾਲਾਤ ਬਣ ਗਏ ਨੇ ਨਾ ਇਸ ਅੰਦੋਲਨ ਦੇ, ਵੀਡੀਓ ਦੇਖ ਕੇ ਇੰਨਾ ਕੁ ਦਰਦ ਹੁੰਦਾ, ਇੰਨਾ ਕੁ ਦੁੱਖ ਹੁੰਦਾ ਕਿ ਬਸ ਪੁੱਛੋ ਨਾ। ਇੱਕ ਹੋਰ ਹੀ ਰੂਪ ਲੈ ਚੁੱਕਿਆ ਇਹ ਅੰਦੋਲਨ। ਪਤਾ ਨਹੀਂ ਕੀ ਅੱਗੇ ਤੋਂ ਅੱਗੇ ਰੰਗ ਦਿਖਾਏਗਾ, ਪਰ ਦੋ ਤਿੰਨ ਹਾਦਸੇ ਇਹੋ ਜਿਹੇ ਹੋ ਗਏ ਨੇ ਕਿ ਜਿਨ੍ਹਾਂ ਦੇ ਇੱਕ ਬਜ਼ੁਰਗ ਦੀ ਮੌਤ ਹੋ ਗਈ ਸੀ, ਕੁਛ ਇੱਕ ਲੋਕ ਫੱਟੜ ਬਹੁਤ ਬੁਰੀ ਤਰ੍ਹਾਂ ਹੋਏ ਪਏ ਨੇ। ਤੇ ਇਹ ਨੌਜਵਾਨ ਕਿੰਨਾ ਸੋਹਣਾ ਗੱਭਰੂ ਸ਼ੁਭਕਰਨ, 21 ਸਾਲ ਉਮਰ ਬੱਚੇ ਦੀ, ਔਰ ਇਹੋ ਜਿਹੇ ਨੌਜਵਾਨ ਜਾ ਕੇ ਉੱਥੇ ਲੜਦੇ ਨੇ। ਔਰ ਫਿਰ ਸਰਕਾਰਾਂ ਜਿਹੜੀਆਂ, ਹਰਿਆਣੇ ਦੀਆਂ ਸਰਕਾਰਾਂ, ਉਹ ਕਹਿੰਦੀਆਂ ਪਲਾਸਟਿਕ ਦੀਆਂ ਗੋਲੀਆਂ ਅਸੀਂ ਚਲਾ ਰਹੇ ਹਾਂ, ਅਸੀਂ ਅੱਥਰੂ ਗੈਸ ਛੱਡ ਰਹੇ ਹਾਂ, ਇਹ ਸਿਰਫ ਪਾਣੀ ਦੀਆਂ ਬੁਛਾੜਾਂ ਨੇ। ਤੇ ਪਲਾਸਟਿਕ ਦੀ ਗੋਲੀ ਦਾ ਏਦਾਂ ਬੰਦਾ ਮਰ ਸਕਦਾ? ਪਹਿਲਾਂ ਦੱਸੋ ਆਪ। ਤੁਹਾਡੇ ਝੂਠ ਫੜੇ ਜਾ ਰਹੇ ਨੇ ਨਾ। ਔਰ ਮੈਂ ਵੀਡੀਓ ਨਹੀਂ ਦਿਖਾ ਸਕਦਾ, ਨਾ ਉਹ ਫੋਟੋ ਹੀ ਦਿਖਾ ਸਕਦਾ ਮੁੰਡੇ ਦੀ, ਜਿਸ ਫੋਟੋ ਦੇ ਵਿੱਚ ਤੇ ਵੀਡੀਓ ਵਿੱਚ ਸ਼ਰੇਆਮ ਇੱਥੇ ਗੋਲੀ ਵੱਜੀ ਆ ਮੁੰਡੇ ਦੇ, ਓਨਾ ਹੀ ਸੁਰਾਖ ਹੋਇਆ ਪਿਆ ਉੱਥੇ, ਜਿੱਦਾਂ ਅਸਲ ਗੋਲੀਆਂ ਹੁੰਦੀਆਂ ਹੀ ਆ ਨਾ, ਉਸ ਗੋਲੀ ਵਾਲਾ ਸੁਰਾਖ ਹੋਇਆ ਪਿਆ। ਮੁੰਡੇ ਦੇ ਬੁਰੀ ਤਰ੍ਹਾਂ ਗੋਲੀ ਅੰਦਰ ਗਈ। ਤੁਸੀਂ ਵੀਡੀਓ ਵੇਖੀ ਹੋਏਗੀ, ਮੈਂ ਨਹੀਂ ਦਿਖਾ ਸਕਦਾ ਕਿਉਂਕਿ ਖੂਨ ਖਰਾਬੇ ਵਾਲੀਆਂ ਵੀਡੀਓ ਜਾਂ ਫੋਟੋ ਅਸੀਂ ਨਹੀਂ ਦਿਖਾ ਸਕਦੇ, ਫਿਰ ਉਹ ਪ੍ਰੋਬਲਮ ਦਿੰਦੇ ਨੇ, ਵੀਡੀਓ ਡਿਲੀਟ ਕਰ ਦੇਣਗੇ, ਫਿਰ ਇੰਨਾ ਬੋਲਣ ਦਾ ਕੋਈ ਫਾਇਦਾ ਨਹੀਂ। ਪਰ ਤੁਸੀਂ ਸਾਰਿਆਂ ਨੇ ਵੀਡੀਓ ਵੇਖ ਹੀ ਲਈ ਹੋਏਗੀ, ਉਹ ਜਿਹੜੀ ਉਹਦੇ ਹਸਪੀਟਲ ਦੇ ਡੈਥ ਤੋਂ ਬਾਅਦ ਦੀ ਜਿਹੜੀ ਵੀਡੀਓ ਆ। ਤੇ ਸੋਚ ਕੇ ਦੇਖੋ ਅਸੀਂ ਕੀ ਕਰ ਰਹੇ ਹਾਂ, ਸਾਡੀਆਂ ਸਰਕਾਰਾਂ ਕੀ ਕਰ ਰਹੀਆਂ ਨੇ। ਹਰਿਆਣਾ ਨੇ ਇਸ ਵਾਰੀ ਜੋ ਰੰਗ ਦਿਖਾਏ ਨੇ ਨਾ, ਆਪਣੀ ਔਕਾਤ ਦਿਖਾਈ ਆ, ਸਾਨੂੰ ਉਮੀਦ ਨਹੀਂ ਸੀ ਕਿਸੇ ਨੂੰ ਵੀ ਕਿ ਇਸ ਤਰ੍ਹਾਂ ਹੋਏਗਾ। ਔਰ ਦੂਸਰੀ ਗੱਲ ਇਹ ਕਿ ਹਰਿਆਣੇ ਦਾ ਕੋਈ ਮਤਲਬ ਹੀ ਨਹੀਂਗਾ ਇਸ ਅੰਦੋਲਨ ਨਾਲ। ਜਾਣਾ ਤਾਂ ਦਿੱਲੀ ਸੀ ਨਾ, ਉਹਨਾਂ ਨੇ ਬਿਨਾਂ ਵਜ੍ਹਾ ਟੰਗ ਅੜਾਈ ਹੋਈ ਹੈ ਵਿੱਚ, ਕਿਉਂਕਿ ਸਰਕਾਰਾਂ ਸਾਰੀਆਂ ਆਪਸ ਵਿੱਚ ਮਿਲੀਆਂ ਹੋਈਆਂ ਨੇ। ਦੂਜਿਆਂ ਦੇ ਮੋਢੇ ਤੇ ਰੱਖ ਕੇ ਚਲਾਉਣ ਦੀ ਆਦਤ ਪਈ ਆ ਸਰਕਾਰਾਂ ਨੂੰ ਵੀ ਤੇ ਆਮ ਲੋਕਾਂ ਨੂੰ ਵੀ। ਦੂਜੇ ਦੇ ਮੋਢੇ ਤੇ ਰੱਖ ਕੇ ਚਲਾਉਣ ਦੀ ਆਦਤ ਪਈ ਹੋਈ ਤੇ ਉਹਨਾਂ ਆਦਤਾਂ ਤੋਂ ਮਜਬੂਰ ਨੇ। ਤੇ ਹਰਿਆਣਾ ਸਰਕਾਰ, ਉਹ ਖੱਟੜ ਕਿ ਪਤਾ ਨਹੀਂ ਕੀ ਉਹਦਾ ਨਾਂ, ਮੈਂ ਲੈਣਾ ਨਹੀਂ ਚਾਹੁੰਦਾ ਉਸ ਬੰਦੇ ਦਾ ਨਾਮ, ਜਿਸ ਬੰਦੇ ਨੇ ਅੱਤ ਮਚਾ ਦਿੱਤੀ ਹੈ ਔਰ ਅੱਤਵਾਦੀ ਕਹਿ ਰਹੇ ਨੇ ਸਿੱਖਾਂ ਨੂੰ, ਅੱਤ ਆਪ ਮਚਾਈ ਹੋਈ ਆ। ਹੁਣ ਦੱਸੋ, ਇਸ ਬੱਚੇ ਦਾ, ਇਹਦੀ ਬੱਚੇ ਦੀ ਮੌਤ ਦਾ ਜ਼ਿੰਮੇਦਾਰ ਕੌਣ ਹੈ? ਕਿਹਨੂੰ ਸਜ਼ਾ ਮਿਲਣੀ ਚਾਹੀਦੀ? 307 ਉਸ ਖੱਟੜ ਤੇ ਲੱਗਣੀ ਚਾਹੀਦੀ ਜਾਂ ਨਹੀਂ ਲੱਗਣੀ ਚਾਹੀਦੀ? ਹਰਿਆਣਾ ਸਰਕਾਰ, ਪੂਰੀ ਦੀ ਪੂਰੀ ਸਰਕਾਰ ਜ਼ਿੰਮੇਦਾਰ ਹੈ ਇਸ ਚੀਜ਼ ਦੀ, ਜੋ ਕੁਝ ਹੋਇਆ। ਤਿੰਨਾਂ ਭੈਣਾਂ ਦਾ ਭਰਾ ਮਰ ਗਿਆ, ਉਹ ਮਾਂ-ਬਾਪ ਨੂੰ ਪੁੱਛ ਕੇ ਦੇਖੋ ਨਾ, ਭੈਣਾਂ ਨੂੰ ਪੁੱਛ ਕੇ ਦੇਖੋ। ਅੰਦੋਲਨ ਚਲੋ ਕੱਲ੍ਹ ਸਮਾਪਤ ਹੋ ਜਾਏਗਾ, ਲੋਕੀ ਆਪੋ ਆਪਣੇ ਘਰੀਂ ਚਲ ਜਾਣਗੇ, ਪਰ ਜਿਹੜੇ ਲੋਕੀ ਘਰੀਂ ਜਾਣੇ ਹੀ ਨਹੀਂ ਗੇ, ਵਾਪਸ ਹੀ ਨਹੀਂ ਆਉਣੇ, ਉਹਨਾਂ ਦੀਆਂ ਬੋਡੀਆਂ ਵਾਪਸ ਆਉਣੀਆਂ ਨੇ, ਇੱਕ ਮਿੱਟੀ ਦੀ ਢੇਰੀ ਬਣ ਜਾਣਾ, ਉਹਨਾਂ ਪਰਿਵਾਰਾਂ ਵਾਸਤੇ ਕੌਣ ਸੋਚਦਾ? ਸਾਡੀਆਂ ਸਰਕਾਰਾਂ, ਜਿਹੜੀਆਂ ਮੌਜੂਦਾ ਸਰਕਾਰਾਂ ਵੀ ਨੇ, ਜਾਂ ਜਿਹੜੇ ਹਾਰੇ ਹੋਏ ਲੋਕ ਨੇ, ਮਜੀਠੀਆ ਵਰਗੇ, ਬਾਦਲਾਂ ਵਰਗੇ ਜਾਂ ਚੰਨੀਆਂ ਵਰਗੇ, ਇਹ ਲੋਕ ਅੱਜ ਕੱਲ੍ਹ ਬੜਾ ਹੀ ਸੌਖਾ ਤਰੀਕਾ ਲੋਕਾਂ ਨੇ ਲੱਭ ਲਿਆ, ਟਵੀਟ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਪਰੇ ਹੋ ਜਾ। ਲਿਖੋ ਉੱਥੇ, ਸਾਨੂੰ ਬੜਾ ਅਫਸੋਸ ਹੋਇਆ, ਤੇ ਬਸ ਜ਼ਿੰਮੇਵਾਰੀ ਤੋਂ ਖਤਮ। ਇਹੋ ਜਿਹੀ ਮੌਤ ਤੇ ਇਹ ਲੋਕ ਕਿਉਂ ਨਹੀਂ ਜਾਂਦੇ? ਕਿਉਂ ਨਹੀਂ ਇਹ ਲੋਕ ਜਾਂਦੇ ਉਸ ਬੱਚੇ ਦੇ ਘਰ? ਕੀ ਟਵੀਟ ਕਰਕੇ ਤੁਹਾਡੀ ਜ਼ਿੰਮੇਵਾਰੀ ਖਤਮ ਹੋ ਜਾਂਦੀ ਹੈ? ਹੁਣ ਤਾਂ ਤੁਸੀਂ ਸੱਤਾ ਦੇ ਵਿੱਚ ਨਹੀਂ ਹੋ ਨਾ, ਜਿੱਥੇ ਮਰਜ਼ੀ ਸ਼ਰੇਆਮ ਘੁੰਮੋ। ਸੱਤਾ ਦੇ ਵਿੱਚ ਵੀ ਹੋਈਏ, ਜਾਣਾ ਚਾਹੀਦਾ ਐਦਾਂ ਦੀ ਮੌਤ ਤੇ। ਉਹ ਮਜੀਠੀਆ ਨੇ ਵੀ ਅਖੇ ਮੈਂ 2 ਵੱਜ ਕੇ 15 ਕੁ 18 ਮਿੰਟ ਤੇ ਟਵੀਟ ਪਾਇਆ, ਟਾਈਮ ਵੀ ਦੱਸਣ ਡਿਆ। ਤੇ ਫਿਰ ਉਸ ਤੋਂ ਬਾਅਦ ਹੋਰ ਕੁਰਸੀ ਤੇ ਬੈਠ ਕੇ ਉੱਥੇ ਸਾਰਾ ਪੇਪਰ ਵਰਕ ਲੈ ਆਇਆ। ਮੈਨੂੰ ਬੜਾ ਅਫਸੋਸ ਹੋਇਆ ਮੁੰਡੇ ਦੀ ਮੌਤ ਦਾ, ਤੇ ਉਸ ਤੋਂ ਵੀ ਜ਼ਿਆਦਾ ਅਫਸੋਸ ਹੋਇਆ, ਫਿਰ ਬਸ ਭਗਵੰਤ ਮਾਨ ਦੇ ਦੁਆਲੇ ਹੋ ਗਿਆ। ਦੇਖੋ, ਜੇ ਮੈਂ ਭਗਵੰਤ ਮਾਨ ਦੀ ਬਹੁਤੀ ਗੱਲ ਕਰਾਂ ਤੇ ਸ਼ਾਇਦ ਕਈ ਲੋਕੀ ਕਮੈਂਟ ਕਰਨ ਲੱਗ ਜਾਂਦੇ ਨੇ ਕਿ ਭਗਵੰਤ ਮਾਨ ਇਹਨੂੰ ਜਾਣਦਾ ਆ, ਇਹ ਉਹਦੀ ਪੈਰਵੀ ਕਰਦਾ ਆ ਜਾਂ ਸਰਕਾਰਾਂ ਦੇ ਖਿਲਾਫ, ਦੇ ਹੱਕ ਵਿੱਚ ਬੋਲਦਾ। ਮੈਂ ਬਹੁਤ ਵਾਰੀ ਕਿਹਾ, ਵੈਸੇ ਜ਼ਿਆਦਾ ਕਮੈਂਟ ਨਹੀਂ ਹੁੰਦੇ, ਇੱਕ ਦੋ ਲੋਕ ਹੁੰਦੇ ਨੇ ਜਿਨ੍ਹਾਂ ਨੇ ਹਰ ਜਗ੍ਹਾ ਇਹੋ ਹੀ ਲਿਖਣਾ, ਪੱਕੇ ਕਾਪੀ ਪੇਸਟ ਵਾਲੇ ਲੋਕ ਹੁੰਦੇ ਨੇ, ਉਹਨਾਂ ਨੇ ਹਰ ਜਗ੍ਹਾ ਹਰ ਇੱਕ ਨੂੰ ਇਹੀ ਲਿਖਣਾ ਹੁੰਦਾ। ਤੇ ਮੈਂ ਤੇ ਕਿਸੇ ਸਰਕਾਰ ਨਾਲ ਕੋਈ ਮੇਰਾ ਮਤਲਬ ਹੈ ਹੀ ਨਹੀਂਗਾ। ਮੈਂ ਤੇ ਜਿਸ ਸਰਕਾਰ 'ਚ ਮੇਰਾ ਭਰਾ ਆ, ਉਸ ਸਰਕਾਰ ਦਾ ਵੀ ਕਦੇ ਉਹਦੇ ਹੱਕ ਵਿੱਚ ਨਹੀਂ ਕਦੇ ਗੱਲ ਕੀਤੀ। ਮੈਥੋਂ ਤਾਰੀਫ ਹੁੰਦੀ ਨਹੀਂ ਝੂਠੀ, ਮੇਰੀ ਪ੍ਰੋਬਲਮ ਆ ਇਹ।
ਤੇ ਦੇਖੋ, ਭਗਵੰਤ ਮਾਨ ਨੇ ਸਾਰੀਆਂ, ਦੇਖੋ, ਜੇ ਕੋਈ ਬੁਰਾ ਕੰਮ ਕਰਦਾ, ਜ਼ਰੂਰ ਤੁਸੀਂ ਭਗਵੰਤ ਮਾਨ ਨੂੰ ਗਾਲਾਂ ਕੱਢੋ, ਜੋ ਮਰਜ਼ੀ ਕਰੋ, ਜਿੱਦਾਂ ਤੁਸੀਂ ਕਰਦੇ ਹੀ ਹੋ, ਜੋ ਮਰਜ਼ੀ ਕਰੋ, ਪਰ ਬੁਰੇ ਵਕਤ ਵਿੱਚ ਜੇ ਕੋਈ ਕੰਮ ਆਉਂਦਾ, ਉਹ ਦੁਸ਼ਮਣ ਵੀ ਹੋਵੇ, ਤਾਂ ਉਹਦੀ ਤਾਰੀਫ ਕਰਨੀ ਚਾਹੀਦੀ ਹੈ। ਦੁਸ਼ਮਣ ਵੀ, ਕਿੱਡਾ ਵੱਡਾ ਦੁਸ਼ਮਣ ਹੋਵੇ, ਉਹਦੀ ਤਾਰੀਫ ਕਰਨੀ ਚਾਹੀਦੀ ਹੈ ਬੁਰੇ ਵਕਤ, ਕਿਉਂਕਿ ਆਹ ਸਮਾਂ ਆ ਜਿਹੜਾ ਤੁਹਾਡੇ ਵਾਸਤੇ ਕੋਈ ਵੀ ਹੱਥ ਖੜ੍ਹਾ ਕਰਕੇ ਅੱਗੇ ਆਉਂਦਾ ਤਾਂ ਉਹਦਾ ਹੱਥ ਫੜ ਲਓ, ਉਹਨੂੰ ਸ਼ਾਬਾਸ਼ ਦਿਓ, ਭਾਵੇਂ ਜਿੱਡਾ ਮਰਜ਼ੀ ਦੁਸ਼ਮਣ ਹੋਵੇ। ਇੱਥੇ ਬਸ ਉਹੀ ਗੱਲਾਂ ਨਾ ਬਿਠਾਈ ਰੱਖੋ ਕਿ ਉਹ ਭਗਵੰਤ ਮਾਨ ਹੈ। ਭਗਵੰਤ ਮਾਨ ਨੇ, ਮੈਂ ਨਹੀਂ ਕਹਿੰਦਾ ਬਹੁਤ ਚੰਗੀ ਸਰਕਾਰ ਆ, ਬੜਾ ਹੀ ਕੁਛ ਬਦਲ ਗਿਆ, ਜਿਹੜੀਆਂ ਵੋਟਾਂ ਤੋਂ ਪਹਿਲੋਂ ਸੀਗੀਆਂ ਗੱਲਾਂ, ਉਹ ਤਾਂ ਟੋਟਲੀ ਉਹਨਾਂ ਤੋਂ ਪਰੇ ਹੋ ਗਿਆ। ਇਹ ਗੱਲਾਂ ਕਿਸੇ ਦਿਨ ਫੇਰ ਕਰਾਂਗੇ, ਇੱਕ ਸ਼ੋਅ ਕਰਾਂਗੇ ਭਗਵੰਤ ਮਾਨ ਦੀਆਂ ਸਾਰੀਆਂ ਗੱਲਾਂ। ਇੱਕ ਵਾਰੀ ਮੈਂ ਕੀਤਾ ਵੀ ਸੀ ਉੱਦਾਂ, ਸਾਰੇ ਉਹਦੇ ਚਿੱਠੇ ਫੋਲੇ ਸੀਗੇ, ਤੇ ਕਿਸੇ ਦਿਨ ਇੱਕ ਦਿਨ ਹੋਰ ਸ਼ੋਅ ਕਰਾਂਗੇ। ਪਰ ਇਸ ਵੇਲੇ ਜੋ ਭਗਵੰਤ ਮਾਨ ਨੇ ਕੀਤਾ ਹੈ, ਇੱਕ ਛੱਡੋ ਇਸ ਗੱਲ ਨੂੰ, CM ਆ ਜਾਂ ਕੀ ਆ, ਜਾਂ ਪ੍ਰਧਾਨ ਮੰਤਰੀ ਆ, ਮੁੱਖ ਮੰਤਰੀ, ਜੋ ਵੀ ਹੈ ਇਸ ਵੇਲੇ ਆਪਣੇ ਅਹੁਦੇ ਤੇ, ਪਰ ਇਸ ਵੇਲੇ ਉਸ ਬੰਦੇ ਨੇ ਜ਼ਿੰਮੇਵਾਰੀ ਦੇ ਨਾਲ ਸਾਰੀਆਂ ਐਂਬੂਲੈਂਸ ਉਹਨਾਂ ਅੰਦੋਲਨਾਂ ਤੇ ਪਹੁੰਚਾ ਦਿੱਤੀਆਂ, ਤੇ ਜਿਹੜੀਆਂ ਪੁਲਿਸ ਦੀਆਂ, ਜਿਹੜੀਆਂ ਕਹਿੰਦੇ ਟ੍ਰੈਫਿਕ ਪੁਲਿਸ ਦੀਆਂ ਨਵੀਆਂ ਗੱਡੀਆਂ ਆਈਆਂ, ਸਾਰੀਆਂ ਗੱਡੀਆਂ ਉੱਥੇ ਪਹੁੰਚਾ ਦਿੱਤੀਆਂ ਅੰਦੋਲਨਾਂ ਤੇ ਕਿ ਉੱਥੇ ਡਿਊਟੀ ਰਹੇਗੀ ਉਹਨਾਂ ਦੇ ਓਨੇ ਦਿਨ। ਔਰ ਬਹੁਤ ਸਾਰੇ ਡਾਕਟਰ ਭੇਜੇ ਨੇ। ਸਾਨੂੰ ਐਪਰੀਸ਼ੀਏਟ ਤੇ ਕਰਨਾ ਚਾਹੀਦਾ, ਪਰ ਇਹ ਲੋਕ ਕੀ ਆ, ਮੁੰਡੇ ਦੀ ਅਫਸੋਸ ਮਾੜਾ ਜਿਹਾ ਕਰਕੇ ਮਜੀਠੀਆ ਤੇ ਫੇਰ ਭਗਵੰਤ ਮਾਨ ਦੁਆਲੇ ਹੋਏ ਰਵੋ। ਅੰਦੋਲਨ ਤੋਂ ਬਾਅਦ ਹੋਏ ਰਵੋ, ਭਾਵੇਂ ਡਾਂਗਾਂ ਮਾਰ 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 ਦਿਓ, ਜੋ ਤੁਸੀਂ ਕਰਨਾ ਕਰਿਓ, ਜੋ ਤੁਸੀਂ ਕਰਨਾ ਕਰਿਓ, ਪਰ ਇਸ ਵੇਲੇ ਮੌਕਾ ਸੰਭਾਲਣ ਦੀ ਲੋੜ ਆ। ਜੇ ਕੋਈ ਤੁਹਾਡੇ ਵਿੱਚ ਦੁਸ਼ਮਣ ਵੀ ਆਉਂਦਾ, ਉਹਦਾ ਹੱਥ ਫੜ ਕੇ ਅੱਗੇ ਲਿਆਓ, ਆ ਵੀ ਸਾਡੇ ਨਾਲ ਖੜ੍ਹ, ਕੋਈ ਵੀ ਜਿੱਡਾ ਮਰਜ਼ੀ ਦੁਸ਼ਮਣ ਹੋਵੇ। ਇੱਦਾਂ ਲੜਾਈਆਂ ਜਿੱਤੀਆਂ ਜਾਂਦੀਆਂ ਨੇ। ਤੁਸੀਂ ਆਪਣੀਆਂ ਰੰਜਿਸ਼ਾਂ ਹੀ ਅੰਦਰ ਰੱਖਣੀਆਂ ਆਪਣੇ ਲੋਕਾਂ ਦੇ ਨਾਲ ਹੀ, ਤੇ ਫਿਰ ਤੁਸੀਂ ਕਿੱਥੋਂ ਜੰਗਾਂ ਜਿੱਤੋਗੇ? ਇਸ ਵੇਲੇ ਲੋੜ ਆ ਕਿ ਭਗਵੰਤ ਮਾਨ ਨੂੰ ਕਹੋ, ਅੱਗੇ ਆ, ਜੋ ਤੂੰ ਦੇ ਸਕਦਾ ਸਾਨੂੰ ਦੇ, ਤੇ ਜੇ ਉਹ ਦੇ ਰਿਹਾ ਤਾਂ ਉਹਨੂੰ ਐਪਰੀਸ਼ੀਏਟ ਕਰੋ। ਕੋਈ ਵੀ ਹੋਵੇ, ਭਗਵੰਤ ਮਾਨ ਹੀ ਨਹੀਂ, ਕੋਈ ਵੀ ਹੋਵੇ, ਕਿਸੇ ਵੀ ਸਰਕਾਰ ਦਾ ਬੰਦਾ ਜੇ ਕੁਛ ਕਰ ਰਿਹਾ ਹੈ, ਉਹਦੇ ਜ਼ਰੂਰ ਤੁਸੀਂ ਐਪਰੀਸ਼ੀਏਟ ਕਰੋ। ਮੈਨੂੰ ਤਾਂ ਚੰਗਾ ਲੱਗਾ ਅਨਾਉਂਸਮੈਂਟ ਸੁਣ ਕੇ ਭਗਵੰਤ ਮਾਨ ਦੀ। ਪ੍ਰੈਕਟੀਕਲੀ ਉੱਥੇ ਸਮਾਨ ਪਹੁੰਚਿਆ ਜਾਂ ਨਹੀਂ ਪਹੁੰਚਿਆ, ਤੁਸੀਂ ਬਿਹਤਰ ਜਾਣਦੇ ਹੋ। ਜੇ ਪਹੁੰਚਿਆ ਆ ਤੇ ਮੇਰਾ ਖਿਆਲ ਹੈ ਕਿ ਚੰਗੀ ਗੱਲ ਹੈ, ਚੰਗੀ ਸ਼ੁਰੂਆਤ ਹੈ। ਪਰ ਗੱਲ ਇਹ ਹੈ ਕਿ ਮਰਦਾ ਇਨਸਾਨ ਆਮ ਇਨਸਾਨ ਹੀ ਹੈ। ਇਹ ਲੋਕਾਂ ਨੇ ਟਵੀਟ ਕਰ ਕਰਕੇ, ਕੁਰਸੀਆਂ ਤੇ ਬਹਿ ਕੇ ਟਵੀਟ ਕਰ ਰਹੇ, ਕਈ ਤਾਂ ਆਪ ਟਵੀਟ ਵੀ ਨਹੀਂ ਕਰਦੇ, ਟੀਮਾਂ ਨੇ ਆਹ ਲਿਖਦੇ ਵੀ, ਆਪ ਲੱਤ ਤੇ ਲੱਤ ਧਰ ਕੇ ਬੈਠੇ ਹੁੰਦੇ ਆ ਤਾਂ ਆਹ ਲਿਖਦੇ, ਜਦੋਂ ਕੈਮਰਾ ਔਨ ਹੋ ਜਾਂਦਾ ਫਿਰ ਮੂੰਹ ਅਫਸੋਸਿਆ ਜਿਹਾ ਕਰ ਲੈਂਦੇ। ਜਿਹੜੇ ਸਾਡੇ ਮਿਨਿਸਟਰ ਨੇ, ਉੱਥੇ ਆਮ ਲੋਕੀ ਮਰ ਰਹੇ ਨੇ, ਤੁਸੀਂ ਕਿਉਂ ਨਹੀਂ ਉੱਥੇ ਜਾਂਦਾ? ਬਾਦਲ, ਸੁਖਬੀਰ ਸਿੰਘ ਬਾਦਲ ਸਾਰਾ ਕਹਿੰਦਾ ਸੀ ਪੰਜਾਬ ਮੈਂ ਘੁੰਮਦਾ ਪੰਜਾਬ ਦੀ ਸ਼ਾਂਤੀ ਵਾਸਤੇ, ਇੱਕ ਪਤਾ ਨਹੀਂ ਪੰਜਾਬ ਦੀ ਖੁਸ਼ਹਾਲੀ, ਕੁਛ ਇਹੋ ਜਿਹਾ ਕੋਈ ਉਹਨੇ ਬਣਾਇਆ ਸੀਗਾ, ਇੱਕ ਲੈ ਕੇ ਤੁਰਿਆ ਸੀ ਜਥਾ ਜਿਹਾ, ਤੇ ਕਿਉਂ ਨਹੀਂ ਉੱਥੇ ਅੰਦੋਲਨ ਦੇ ਵਿੱਚ ਜਾਂਦੇ ਬਈ?
ਮਜੀਠੀਆ ਅੰਦੋਲਨ 'ਚ ਕਿਉਂ ਨਹੀਂ ਜਾਂਦਾ? ਕਿਉਂ ਰੋਜ਼ ਹੀ ਉੱਥੇ ਟਵੀਟ ਕਰਨ ਲੱਗ ਪੈਂਦਾ ਤੇ ਬੈਠ ਕੇ ਉੱਥੇ ਕੁਰਸੀ ਡਾਹ ਕੇ ਗੱਲਾਂ ਕਰਨ ਲੱਗ ਪੈਂਦੇ ਕੈਮਰਾ ਔਨ ਕਰਕੇ? ਸਾਨੂੰ ਪਤਾ ਕੈਮਰਾ ਆਫ ਕਰਨ ਤੋਂ ਪਹਿਲਾਂ ਤੇ ਕੈਮਰਾ ਆਫ ਕਰਨ ਤੋਂ ਬਾਅਦ ਤੁਹਾਡੀ ਕੀ ਬਾਡੀ ਲੈਂਗੁਏਜ ਹੁੰਦੀ, ਇਹ ਤਕਰੀਬਨ ਤਕਰੀਬਨ ਸਾਰੇ ਜਾਣਦੇ ਨੇ। ਮੈਂ ਤੇ ਬਹੁਤ ਡੀਪਲੀ ਜਾਣਦਾ। ਮੈਂ ਤੇ ਤੁਹਾਨੂੰ ਗੱਡੀ 'ਚ ਬੈਠਿਆਂ ਵੀ, ਕਿਸੇ ਇੱਕ ਦੀ ਨਹੀਂ ਮੈਂ ਗੱਲ ਕਰ ਰਿਹਾ, ਕਈ ਜਗ੍ਹਾ ਅਫਸੋਸ ਤੋਂ ਉੱਠ ਕੇ ਜਾਂਦਿਆਂ ਦੀ ਗੱਡੀ ਵਿੱਚ ਜਦੋਂ ਤੁਸੀਂ ਆਪਣੇ ਚਿੱਟੇ ਕੁੜਤੇ ਝਾੜ ਕੇ ਬਹਿ ਜਾਂਦੇ ਹੋ ਨਾ, ਤੇ ਫਿਰ ਅੰਦਰ ਐਸੀਆਂ ਗੱਲਾਂ ਕਰਦੇ ਹੋ ਕਿ ਰੱਬ ਤੋਂ ਨਹੀਂ ਤੁਸੀਂ ਡਰਦੇ। ਫਾਰਮੈਲਟੀਆਂ ਕਰਦੇ ਹੋ ਤੁਸੀਂ ਲੋਕਾਂ ਦੇ ਨਾਲ ਘਰਾਂ ਦੇ ਵਿੱਚ ਜਾ ਜਾ ਕੇ। ਚੰਨੀ ਉੱਦਾਂ ਕਹਿੰਦਾ ਸੀ, ਮੈਂ ਬੱਕਰੀਆਂ ਚਾਰੀਆਂ, ਮੈਂ ਉਹ ਕੀਤਾ, ਆਹ ਕੀਤਾ, ਸਾਰੇ ਦੇਸੀ ਕੰਮ ਕੀਤੇ। ਤੇ ਚੰਨੀ ਹੁਣ ਅੰਦੋਲਨ 'ਚ ਕਿਉਂ ਨਹੀਂ ਆਉਂਦਾ? ਹੁਣ ਤਾਂ ਆਮ ਬੰਦਾ ਹੀ ਆ ਨਾ ਤੂੰ, ਇਸ ਵੇਲੇ ਮੁੱਖ ਮੰਤਰੀ ਤੇ ਨਹੀਂ ਨਾ। ਤੇ ਚੰਨੀ ਜਾਵੇ ਉੱਥੇ, ਕਿਉਂ ਨਹੀਂ ਉੱਥੇ ਉਹਨਾਂ ਦੇ ਨਾਲ ਜਾ ਕੇ ਬੈਠਦੇ? ਕਿਉਂ ਟਵੀਟ ਹੀ ਕਰੀ ਜਾਂਦੇ ਹੋ? ਕਿਉਂ ਤੁਸੀਂ ਮਾਈਕ ਔਨ ਕਰਕੇ ਉਹੋ ਜਿਹਾ ਮੀਡੀਆ ਜਿਹੜਾ ਇਹਨਾਂ ਦੇ ਕੋਲ ਚੱਲ ਜਾਂਦਾ, ਜਾਣ ਦੀ ਲੋੜ ਹੀ ਕੀ ਹੈ ਇਹਨਾਂ ਦੇ ਕੋਲ, ਜਦ ਕਰਨਾ ਹੀ ਕੱਖ ਨਹੀਂ ਇਹਨਾਂ ਨੇ, ਫਿਰ ਕਿਉਂ ਜਾਣਾ ਤੁਸੀਂ? ਸਾਰੇ ਉੱਥੇ ਆਓ ਤਾਂ ਅੰਦੋਲਨ ਦੇ ਵਿੱਚ, ਜਿੰਨੇ ਪੰਜਾਬ ਦੇ ਸਾਬਕਾ ਮਿਨਿਸਟਰ ਹੋਣ ਜਾਂ ਮੌਜੂਦਾ ਮਿਨਿਸਟਰ ਹੋਣ, ਸਾਰੇ ਕਿਉਂ ਨਹੀਂ ਉੱਥੇ ਜਾਂਦੇ? ਅੱਜ ਲੋੜ ਆ, ਜੋ ਹਾਲਾਤ ਹੋ ਗਏ ਨੇ, ਜਿਸ ਤਰ੍ਹਾਂ ਆਹਮੋ ਸਾਹਮਣੇ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣਾ, ਚਲੋ ਇਹ ਕ੍ਰੀਏਟ ਕੀਤੀ ਹੋਈ ਫੋਟੋ ਆ, ਪਰ ਹੋ ਇਹੀ ਕੁਛ ਰਿਹਾ ਸਾਰਾ ਕੁਛ। ਆਹ ਦੇਖੋ, ਇਹ ਤੇ ਇੱਕ ਛੋਟੀ ਜਿਹੀ ਤਸਵੀਰ ਆ, ਵੀਡੀਓ ਇਦਾਂ ਇਦਾਂ ਦੀਆਂ ਨੇ ਕਿ ਤੁਹਾਨੂੰ ਆਪਾਂ ਦਿਖਾ ਨਹੀਂ ਸਕਦੇ ਉਹ ਵੀਡੀਓ, ਨਾ ਫੋਟੋ ਤੁਹਾਨੂੰ ਦਿਖਾ ਸਕਦੇ ਆ, ਕਿਉਂਕਿ ਉਹਨਾਂ ਨੇ ਫਿਰ ਵੀਡੀਓ ਡਿਲੀਟ ਕਰ ਦੇਣੀ, ਵਰਨਾ ਐਸਾ ਐਸਾ ਕੁਛ ਹੋ ਰਿਹਾ ਕਿ ਬਸ ਤੁਸੀਂ ਖੁਦ ਮੇਰੇ ਤੋਂ ਜ਼ਿਆਦਾ ਜਾਣਦੇ ਹੋ, ਕਿਉਂਕਿ ਤੁਸੀਂ ਉੱਥੇ ਜਾਂਦੇ ਵੀ ਹੋ, ਤੁਸੀਂ ਉੱਥੇ ਦੇਖਦੇ ਵੀ ਹੋ ਸਾਰਾ ਕੁਛ। ਤੇ ਗੱਲ ਇਹ ਕਿ ਦੋ ਤਿੰਨ ਬੰਦੇ ਉੱਥੇ ਇਹੋ ਜਿਹੇ ਨੇ ਜਿਹੜੇ ਕਾਰਾਂ ਦੇ ਵਿੱਚ ਬਹਿ ਕੇ ਉਹਨਾਂ ਨੇ ਲਾਈਵ ਆਉਣਾ, ਕੱਪੜੇ ਬੜੇ ਟੌਹਰੀ ਪਾਏ ਹੋਏ ਨੇ, ਲੋਈਆਂ ਨਹੀਂ ਲੱਥਦੀਆਂ, ਜੈਕਟਾਂ ਬ੍ਰਾਂਡ ਨੇਮ ਪਾਈਆਂ ਹੁੰਦੀਆਂ ਨੇ, ਦਿਸਦੇ ਉਦੋਂ ਹੀ ਨੇ ਜਦੋਂ ਫੋਨ ਔਨ ਹੁੰਦੇ ਆਪਣੇ, ਤੇ ਕਾਰਾਂ ਦੇ ਵਿੱਚ ਬੈਠ ਕੇ ਸਾਰੇ ਜਿਹੜੇ ਆਮ ਲੋਕਾਂ ਦੀਆਂ ਬਾਈਟਸ ਨੇ, ਉਹ ਕਿਸੇ ਨੂੰ ਸਾਹ ਚੜ੍ਹ ਰਿਹਾ, ਕੋਈ ਰੋ ਰੋ ਕੇ ਲੱਗਾ ਹੋਇਆ, ਕਿਸੇ ਦੀ ਅੱਖ ਨਿਕਲੀ ਆ, ਕਿਸੇ ਦਾ ਸਿਰ ਪਾਟਾ ਆ, ਕਿਸੇ ਨੇ ਚੱਪਲਾਂ ਪਾਈਆਂ, ਕਿਸੇ ਦੇ ਚੱਪਲਾਂ ਵੀ ਹੈ ਨਹੀਂ, ਪਾਟੇ ਹੋਏ ਕੱਪੜੇ ਪਾਏ ਨੇ ਬੀਬੀਆਂ ਨੇ ਵੀ, ਉਹ ਜਿਹੜੀਆਂ ਮਾਈਕ ਤੇ ਬੋਲਦੀਆਂ। ਪਰ ਇਹ ਜਿਹੜੇ ਉੱਥੇ ਸਿਰਫ ਔਰ ਸਿਰਫ ਆਪਣਾ ਚਿਹਰਾ ਦਿਖਾਉਣ ਗਏ ਹੋਏ ਨੇ, ਸਿਰਫ ਔਰ ਸਿਰਫ ਆਪਣੀ ਪਾਪੂਲੈਰਿਟੀ ਵਾਸਤੇ, ਸਿਰਫ ਔਰ ਸਿਰਫ ਫੇਸਬੁੱਕ ਦੀਆਂ ਬਾਈਟਾਂ ਬਣਾਉਣ ਵਾਸਤੇ ਇਹ ਲੋਕ ਕਾਰਾਂ ਦੇ ਵਿੱਚ ਬੈਠ ਬੈਠ ਕੇ ਬੋਲਦੇ ਨੇ। ਇਹ ਲੋਕ ਸ਼ਹਿਰਾਂ ਦੇ ਵਿੱਚ ਜਾ ਜਾ ਕੇ ਬੋਲਦੇ ਨੇ, ਅਲੱਗ-ਅਲੱਗ ਜਗ੍ਹਾ, ਆਪਣੇ ਘਰਾਂ ਵਿੱਚ ਕਿੱਦਾਂ ਇਹ ਚੱਲ ਜਾਂਦੇ ਨੇ ਜਦ ਦੁਨੀਆ ਉੱਥੇ ਮਰ ਰਹੀ ਹੈ? ਅਸੀਂ ਇੱਥੋਂ, ਕੋਈ ਇਹ ਨਾ ਕਹਵੇ ਕਿ ਤੁਸੀਂ ਉੱਥੇ ਬੈਠੇ ਬੋਲੀ ਜਾਂਦੇ ਹੋ। ਮੈਂ ਠੀਕ ਆ, ਮੈਂ ਨਹੀਂ ਆ ਸਕਿਆ, ਕੋਈ ਪ੍ਰੋਬਲਮਸ ਹੁੰਦੀਆਂ ਨੇ ਇਹਨਾਂ ਮੁਲਕਾਂ ਵਿੱਚ। ਮੈਂ ਅੱਗੇ ਵੀ ਕਿਹਾ ਸੀਗਾ ਕਿ ਮੇਰੇ ਇਸ ਕਰਕੇ ਨਹੀਂ ਆ ਸਕਿਆ, ਮੇਰੀ ਮਾਤਾ ਨਾਲ ਮੇਰਾ ਬਹੁਤ ਪਿਆਰ ਸੀਗਾ, ਸਾਰਿਆਂ ਤੋਂ ਛੋਟਾ ਹੋਣ ਕਰਕੇ ਮੇਰੀ ਮਾਤਾ 2020 ਦੇ ਵਿੱਚ اوہناں دی ਮੌਤ ਹੋ ਗਈ ਸੀ। ਮੈਂ ਸ਼ਾਇਦ ਕਦੇ ਵੀ ਨਾ ਉੱਥੇ ਆਵਾਂ, ਜਾਂ ਪਤਾ ਨਹੀਂ ਕਿਸ ਦਿਨ ਮਨ ਕਰੇ ਤਾਂ ਆ ਜਾਵਾਂ, ਕਿਉਂਕਿ ਮੈਂ ਉੱਥੇ ਜਾ ਕੇ ਮੇਰਾ ਬੁਰਾ ਹਾਲ ਹੋ ਜਾਣਾ, ਮੇਰੇ 'ਚ ਇੰਨੀ ਸ਼ਕਤੀ ਨਹੀਂ ਰਹਿਣੀ ਕਿ ਮੈਂ ਅੰਦੋਲਨ ਵਿੱਚ ਵੀ ਜਾ ਸਕਾਂ। ਮੇਰੀ ਪ੍ਰੋਬਲਮ ਇਹ ਹੈ, ਮੈਂ ਉੱਥੇ ਮਾਂ ਦੀ ਕਬਰਾਂ ਜਾ ਕੇ ਫੋਲਾਂਗਾ ਆਪਣੇ ਮਾਂ ਪਿਓ ਦੀਆਂ, ਇਸ ਕਰਕੇ ਮੈਂ ਹੱਥ ਜੋੜ ਕੇ ਮਾਫੀ ਚਾਹੁੰਦਾ, ਇਸ ਕਰਕੇ ਮੈਂ ਨਹੀਂ ਆ ਰਿਹਾ। ਪਰ ਮੈਂ ਤਿੰਨ ਟਰੈਕਟਰ ਉੱਥੇ ਭੇਜੇ ਹੋਏ ਨੇ, ਇੱਕ ਹੋਰ ਅੱਜ ਭੇਜਿਆ ਚੌਥਾ। ਪੈਸੇ ਉਹਨਾਂ ਨੂੰ ਦਿੱਤੇ ਹੋਏ ਨੇ ਗੈਸ ਵਾਸਤੇ, ਪੈਟਰੋਲ ਵਾਸਤੇ ਔਰ ਉਹਨਾਂ ਦੇ ਖਾਣ ਪੀਣ ਵਾਸਤੇ, ਹੋਰ ਸੁੱਖ ਸਹੂਲਤਾਂ। ਉਹਨਾਂ ਨੂੰ ਕਿਹਾ ਵੀ ਜਦੋਂ, ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਔਰ ਜੇ ਕਹੋਗੇ ਤੇ ਤੁਹਾਨੂੰ ਪ੍ਰੂਫ ਵੀ ਦਿਖਾ ਦਾਂਗਾ, ਉਹਨਾਂ ਬੰਦਿਆਂ ਨਾਲ ਗੱਲ ਵੀ ਕਰਾ ਦਾਂਗੇ ਕਿਹੜੇ ਟਰੈਕਟਰ ਗਏ ਤੇ ਕਿਹੜੇ ਬੰਦੇ ਗਏ ਨੇ। ਪਰ ਇਹ ਚੀਜ਼ਾਂ ਪ੍ਰੂਫ ਦਿਖਾਉਣ ਵਾਲਾ ਟਾਈਮ ਨਹੀਂ ਆ ਹੁਣ। ਤੁਸੀਂ 1 ਰੁਪਈਆ ਵੀ ਤੇ ਇੱਕ ਕਹੀ ਵੀ ਲੈ ਕੇ ਉੱਥੇ ਜਾਓਗੇ, ਇੱਕ ਤੁਸੀਂ ਕਿਸੇ ਵੀ ਤਰ੍ਹਾਂ ਦਾ ਯੋਗਦਾਨ ਪਾਓਗੇ, ਤੁਹਾਡਾ ਯੋਗਦਾਨ ਪਰਮਾਤਮਾ ਦੀ ਦਰਗਾਹ ਦੇ ਵਿੱਚ ਜ਼ਰੂਰ ਮੰਨਿਆ ਜਾਏਗਾ। ਔਰ ਜਿਹੜੇ ਉੱਥੇ ਡਰਾਮਾ ਕਰਦੇ ਨੇ, ਉਹਨਾਂ ਦਾ ਵੀ ਉੱਥੇ ਪਰਮਾਤਮਾ ਦੀ ਦਰਗਾਹ ਵਿੱਚ ਦੇਖਿਆ ਜਾ ਰਿਹਾ ਕਿ ਤੁਸੀਂ ਕੀ ਕਰਦੇ ਹੋ। ਵੋਟਾਂ ਬਣਾਉਣ ਗਏ ਹੋਏ ਕੁਛ ਇੱਕ ਉਹ ਲੋਕ ਜਿਹੜੇ ਹਾਰ ਚੁੱਕੇ ਨੇ, ਉਹਨਾਂ ਦੇ ਅਗਾਂਹ ਬੰਦੇ ਉੱਥੇ ਪਹੁੰਚੇ ਹੋਏ ਨੇ ਕਿ ਤੁਸੀਂ ਇੱਦਾਂ ਇੱਦਾਂ ਉੱਥੇ ਬੋਲਣਾ, ਇੱਦਾਂ ਇੱਦਾਂ ਬਾਈਟਸ ਦੇਣੀਆਂ ਫਲਾਨੇ ਦੇ ਖਿਲਾਫ, ਢਮਕਾਨੇ ਦੇ ਖਿਲਾਫ। ਤੇ ਕੁਛ ਇੱਕ ਉਹ ਲੋਕ ਜਿਹੜੇ ਹਰ ਵਾਰੀ ਪੰਗਾ ਲੈਂਦੇ ਨੇ ਪਰ ਟਿਕਟ ਨਹੀਂ ਮਿਲਦੀ, ਜੇ ਟਿਕਟ ਮਿਲਦੀ ਹੈ ਤੇ ਹਾਰ ਜਾਂਦੇ ਨੇ। ਮੈਂ ਅੱਜ ਨਾਮ ਨਹੀਂ ਕਿਸੇ ਦਾ ਲੈਣਾ ਇਹਨਾਂ ਲੋਕਾਂ ਦਾ, ਦੋ ਬੰਦਿਆਂ ਦਾ। ਆਹ ਸਾਰਾ ਕੁਛ ਅੰਦੋਲਨ ਖਤਮ ਹੋ ਲੈਣ ਦਿਓ, ਪਰਮਾਤਮਾ ਕਰੇ, ਵਾਹਿਗੁਰੂ ਸੱਚੇ ਪਾਤਸ਼ਾਹ, ਸਾਰਾ ਕੁਛ ਠੀਕ ਠਾਕ ਹੋ ਕੇ ਵਾਪਸ ਸਾਰੇ ਕਿਸਾਨ ਆਪੋ ਆਪਣੇ ਘਰੀਂ ਪਹੁੰਚ ਜਾਣ, ਫੇਰ ਇਹਨਾਂ ਦੇ ਚਿੱਠੇ ਫੋਲਾਂਗੇ ਚੰਗੀ ਤਰ੍ਹਾਂ ਕਿਸੇ ਦਿਨ। ਤੇ ਅਜੇ ਫਿਲਹਾਲ ਮੈਂ ਸਿਰਫ ਇਹ ਦੁਆ ਕਰਦੇ ਕਿ ਮਾਲਕ ਸੱਚੇ ਪਾਤਸ਼ਾਹ ਕਰੇ ਕਿ ਬਸ ਸਾਰਾ ਅੰਦੋਲਨ ਠੀਕ ਠਾਕ ਹੋਵੇ, ਸਾਡੀ ਜਿੱਤ ਹੋਵੇ ਤੇ ਵਾਪਸ ਸਾਰੇ ਘਰਾਂ ਦੇ ਵਿੱਚ ਆਉਣ। ਗੱਲ ਇਹ ਹੈ ਕਿ ਅੰਦੋਲਨ ਇੱਕ ਦਾ ਨਾਮ ਵੀ ਤੁਸੀਂ ਰੱਖਿਆ ਨਾਨ ਪੋਲੀਟੀਕਲ, ਪਰ ਦੋਨੇ ਹੀ ਪਾਸੇ ਪੋਲਿਟਿਕਸ ਖੇਡੀ ਜਾ ਰਹੀ ਹੈ। ਦੋਨੇ ਹੀ ਪਾਸੇ ਨਾਨ ਪੋਲੀਟੀਕਲ ਕਹਿ ਕੇ ਵੀ ਪੋਲਿਟਿਕਸ ਖੇਡੀ ਜਾ ਰਹੀ ਹੈ। ਇਸ ਚੀਜ਼ ਨੂੰ ਵੀ ਤੁਸੀਂ ਪੋਲਿਟਿਕਸ ਵਿੱਚ ਲੈ ਕੇ ਆਉਂਦੇ ਹੋ ਤੇ ਮੇਰਾ ਖਿਆਲ ਹੈ ਕਿ ਬਹੁਤ ਸ਼ਰਮ ਦੀ ਗੱਲ ਹੈ। ਤੁਸੀਂ ਘਰੀਂ ਬੈਠੇ ਟਵੀਟ ਕਰੀ ਜਾਂਦੇ ਹੋ, ਘਰੀਂ ਬੈਠੇ ਆਪਣੇ ਮੀਡੀਆ ਨੂੰ ਸੱਦ ਲੈਂਦੇ ਹੋ, ਘਰ ਫੋਨ ਔਨ ਕਰਦੇ ਹੋ ਤੇ ਬਾਈਟ ਬਣਾ ਕੇ ਪਾ ਦਿੰਦੇ ਹੋ। ਇਹ ਕਿਉਂ ਨਹੀਂ ਆਉਂਦੇ? ਸਾਰੇ ਜਾਓ ਤੇ ਉੱਥੇ ਮਰਦੇ ਆਮ ਹੀ। ਤੁਸੀਂ ਇਹ ਦੇਖੋ, ਨੋਟ ਕਰੋ, ਜਿੰਨੇ ਲੋਕੀ ਆਹ ਮਰ ਰਹੇ ਨੇ, ਪਿਛਲੇ ਧਰਨੇ ਵਿੱਚ ਵੀ 700 ਬੰਦਾ ਮਰ ਗਿਆ। ਕਿਸੇ ਮਿਨਿਸਟਰ ਦਾ ਕੋਈ ਪਰਿਵਾਰ, ਕਿਸੇ ਗਾਇਕ ਨੇ, ਕਿਸੇ ਫਿਲਮੀ ਐਕਟਰ ਦਾ ਕੋਈ ਇਹੋ ਜਿਹਾ ਹੋਇਆ ਹੋਵੇ, ਸੁਣਿਆ ਨਹੀਂ ਕਦੇ ਨਹੀਂ ਨਾ। ਮਰਦੇ ਤਾਂ ਆਮ ਲੋਕੀ ਨੇ। ਹੁਣ ਵੀ ਜਿਹੜੇ ਮਰ ਚੁੱਕੇ ਨੇ ਐਸ ਅੰਦੋਲਨ 'ਚ ਵੀ ਆਮ ਪਰਿਵਾਰਾਂ ਦੇ ਲੋਕ ਨੇ, ਬੱਚਾ ਇਹ, ਬਜ਼ੁਰਗ ਔਰ ਹੋਰ ਵੀ ਜਿਹੜੇ ਫੱਟੜ ਹੋਏ ਨੇ ਆਮ ਲੋਕੀ। ਇਹਨਾਂ ਦੇ ਕਿਉਂ ਨਹੀਂ ਇਹਨਾਂ ਨੂੰ ਕੁਛ ਹੁੰਦਾ? ਕਿਉਂਕਿ ਇਹਨਾਂ ਨੇ ਉੱਥੇ ਜਾਣਾ ਨਹੀਂ। ਜੇ ਜਾਣਾ ਵੀ ਹੈ ਤੇ ਟੌਪ ਦੀਆਂ ਕਾਰਾਂ ਦੇ ਵਿੱਚ, ਜਿਹੜੀਆਂ ਬੁਲਟ ਪ੍ਰੂਫ ਕਾਰਾਂ ਨੇ, ਉਹਨਾਂ ਦੇ ਵਿੱਚ ਜਾਣਗੇ ਤੇ ਗੱਡੀ ਦੇ ਵਿੱਚ ਵਿੱਚ ਬੈਠੇ ਕੱਪੜੇ ਚਿੱਟੇ ਪਾ ਕੇ ਜਾਣਗੇ ਉੱਥੇ। ਤੇ ਇਹਨਾਂ ਨੂੰ ਕੀ ਹੋਣਾ? ਇਹਨਾਂ ਦੇ ਬੱਚਿਆਂ ਨੂੰ ਕੀ ਹੋਣਾ?
جیہڑے دو تن بندے اوتھے بیٹھے نیں، کسے دا نام میں تہانوں دسیا، پورا چٹھا ایہناں دا کھولاں گے۔ اجے تسیں سمجھ گئے ہو کئی لوک۔ اوہ لوکاں دے کیوں نہیں کپڑے خراب ہوندے؟ اوہ لوکاں دے کیوں نہیں سٹاں لگدیاں؟ اوہ لوکاں دیاں کیوں نہیں جتیاں ٹٹدیاں اوتھے؟ ہے جواب کسے کول؟ اوہ تے جدوں بائٹ بناؤنی ہووے، کپڑے تسیں دیکھ کے حیران ہوندے لوکاں دے اوتھے بکلاں لئیاں ہوئیاں کھیسیاں دے، اوہ وی پاٹے ہوئے کپڑے، انھے ہوئے پئے، کنیاں ਲੋਕਾਂ ਦੇ ਜ਼ਖਮ ਹੋਏ ਪਏ نیں، کنے لوکاں دے پٹیاں ہوئیاں پئیاں نیں۔ ایہہ اگے کیوں نہیں آؤندے؟ ہلاشیری دے کے لوکاں دے پت ای مروائی جانے نیں ہر جگہ، ووٹاں وچ وی تے اندولناں وچ وی تے دھرنیاں وچ وی لوکاں دے پت مرواؤنے نیں۔ آپ ایہناں نوں کی ہوندا؟ کچھ وی نہیں۔ تے گل ایہہ ہے وی اج جیہڑی سماں ہے نا، تسیں جے اوتھے پہنچے ہو، تنوں منوں دھنوں پہنچو، ڈرامے نہ کرو، رب دا واسطہ، ਲੋਕਾਂ ਦੇ ਪੁੱਤ ਨਾ ਮਰਵਾਓ، نہ مرواؤ ਲੋਕਾਂ ਦੇ ਪੁੱਤ۔ ایہی ساڈی منسٹری کردی آ، ایہی ساڈے ایہہ جیہڑے دھکے نال منسٹر اج کل بننا چاہندے نیں کچھ، تے کچھ اک اپنے آپ نوں سرپنچ سمجھدے نیں۔ میں اوہ کوہڑ کیرلی والی گل سناؤنا، جنہاں لوکاں نے سوچیا وی پنجاب شاید ساڈا کر کے بچیا ہویا آ۔ اوہ کوہڑ کیرلی جیہڑی چھت نال لگی ہوندی پٹھی، اوہ پرے نہیں ہوندی وی جے میں پرے ہو گئی تے چھت ڈگ پینی، کیونکہ چھت میرا کر کے رکی ہوئی آ۔ بس میں اینیاں گلاں کرنیاں سی اج۔ آہ جیہڑے بچے دی موت ہو گئی آ وچارے دے، اس پریوار نال میں میرے ولوں، ادارہ PSK media ولوں تے میرے پورے پریوار ولوں تے میرے یاراں دوستاں ولوں وی میں ایہناں دے دکھ چ شریک ہاں۔ میں گل کراں گا، جے میں کرنی نہیں چاہندا ایہناں دے پریوار نال، جے میرے لائق کوئی وی کچھ وی میں کر سکدا ہوواں، میں حاضر ہاں۔ میں ایہناں پریوار نال ضرور گل کراں گا۔ اجے ماحول نہیں اوتھے۔ میں اوہناں میڈیے والیاں چوں نہیں گا جیہڑے کسے ماں دی اپنے ਬੱਚੇ ਦੀ لاਸ਼ تے ہی بیٹھے ہوندے جا کے پچھن لگ پیندے آ۔ یار، سوال دیکھو ایہناں ਲੋਕਾਂ دا، میڈیے دا۔ کوئی بچے دی لاش ہووے جاں کسے ਬੱਚੇ ਦੇ ماں پیو دی جاں بھین بھرا کسے، اوتھے ਜਾ ਕੇ پچھن لگ پین موقعے تے، تہاڈے ਬੱਚੇ ਦੀ ਮੌਤ ਹੋ ਗਈ آ، تسیں کی ਸੋਚਦੇ ہو؟ لے دس، دُر لعنت تہاڈے اس سوال دا۔ جس ماں دا پت مر گیا جوان، جس دا بھیناں دا بھرا مر گیا، اوہ کی سوچے گا؟ ایہہ سوال 15-20 دناں بعد، مہینے بعد جا کے پچھ لیو، اوتھے مائیک منہ 'ਚ دین لگ جان گے۔ پہلی تاں گل ہے وی میڈیا نوں اس موقعے تے لوکاں نال ماڑی موٹی گل کر لو، پریوار نال کرنی نہیں چاہیدی۔ ماڑا جیہا اپنے آپ نوں اس جگہ تے رکھ کے دیکھ لیا کرو، تھوڑا جیہا انسان بنن دی ਕੋਸ਼ਿਸ਼ کرو۔ میں نا اج میں کرنی گل صرف آہی سیگی افسوس دی۔ میں چاہندا سیگا کہ بچے دا افسوس ضرور کیتا جاوے۔ بہت دکھ ہویا، میرے پریوار چ بیٹھے اسیں دیکھ رہے سیگے تے بڑا من دکھی ہویا۔ پر ایہہ گلاں وی ضروری نیں جیہڑیاں میں کیتیاں نیں۔
اجے اندولن ختم ہو لین دیو، بعد چ چٹھے کھولاں گے بہت لوکاں تے۔ مینوں ہیگا ہرکھ۔ کچھ اک لوک ایویں ای سوشل میڈیا تے، اندولن اک پاسے چلن ڈیا ہویا، لوکی مر رہے نیں، اوہ دو تن منڈے آ، اوہناں نوں اپنی پئی ہوئی آ، کتیاں وانگوں بھونکی جاندے، بھونکی جاندے۔ کل سیگی پنجابی ماں بولی دا دن، تے پنجابی ماں بولی والے دن اوہناں نے بولی دا ایسا ستیاناس کیتا، ایہدیاں گندیاں گندیاں گالاں کڈھن ڈئے سی لائیو ہو کے۔ توبہ، ایہناں لوکاں نوں کسے دی چڑھی لتھی دی ہے ای نہیں یار۔ اوہ کہندے نا، کوئی مرے کوئی جیوے، ستھرا گھول پتاسے پیوے۔ کئی لوک ایہو جیہے نیں معاشرے دے وچ، ساڈے آلے دوالے بیٹھے نیں۔ موقعے دی نزاکت نوں سمجھنا چاہیدا۔ میں وی ایتھے بہت اگریسو ہو سکدا، بہت کچھ کہہ سکدا، پر نہیں، حالات ایہو جیہے بن گئے نیں اندولن دے کہ دعا کرو تے ہمت کرو۔ دو چیزاں چاہیدیاں نیں ہن، دعا تے ہمت۔ جے دونے چیزاں مل گئیاں تے فیر جت بالکل ہوئے گی۔ دلی جان دا جے اناؤنس کیتا گیا جانا، جس طریقے نال سڑکاں نوں روکیا گیا، جیہڑے میں سین اج دیکھے نیں یار، اپنے ملک دے وچ اپنے لوکاں نوں ایداں کوئی روکدا میں تاں نہیں ویکھیا۔ یا فیر اوہ راجدھانی جلندھر نوں پنجاب نوں بنا دیو، فیر نہیں دلی جاندے۔ یا سرکاراں ساریاں اوتھے بیٹھیاں، راجدھانی جیہڑی اوہ دلی ہے، تے فیر لوکاں نے دلی وچ ای جانا نا۔ تے کیویں تسیں روک سکدے او؟ ایتھے ساڈے اوٹاوا دے وچ آ راجدھانی ساڈی، اوتھے اوٹاوا دے وچ جا کے لوکی دیکھو تسیں کداں اوتھے لوکی کردے نیں، جلسے کڈھدے نیں، دھرنے دیندے نیں، اندولن کردے نیں۔ مجال آ کوئی روکے۔ پولیس کھڑی ضرور ہوندی اے، کھڑے ہونا فرض وی اوہناں دا، ڈیوٹی وی اے، پر ایداں گولیاں چلا دوگے تسیں دھرنیاں تے؟ ایہہ تے کدے ساڈے ملک چ ای دیکھن نوں آیا۔ یار، اندولن اوہناں جاں تاں کہوے وی کساناں نے کہیا سی اسیں اگ لاؤن آ رہے آں، اسیں دلی ساڑ داں گے، اوہ ساڑ داں گے۔ نہیں، کسان اندولن تے ایہی سی نا کہ اسیں گل کرن آؤنا، تے تہاڈا فرض سیگا اوہناں واسطے سگوں انتظام کردے کہ آہ جگہ کھلی آ، تسیں ایتھے بیٹھ کے اپنا اندولن کرو تے تہاڈے نال سرکار ملاقات کرے گی۔ تہاڈا فرض تے ایہہ بندا سی، پر تسیں تے پوری پوری ملک دی آرمی اوتھے لے آئے یار، حد ہو گئی۔ اینا خرچہ تسیں آرمی تے۔ رب دا واسطہ، تھوڑی بہتی عقل کرو، اپنے ملک نوں سنبھال لو۔ میں بہت بہت دکھی ہو کے تہاڈیاں منتاں کر رہیا اج، سنبھال لو۔ ادروائز اسیں تے ایتھے بہت سوہنے ملکاں دے وچ بیٹھے آں، بہت ای سوہنے ملکاں دے وچ، جتھے سانوں ساڈے حق وی ملدے، سڑکاں ودھیا، ہر چیز۔ پر فیر وی اسیں ایس ملک دی گل گھٹ کردے آں تے اپنے پنجاب دی گل، 99% اسیں اپنے پنجاب دی گل کردے ایتھے، تے 1% کدے کدے کر لئی دی آ، کیونکہ اسیں جڑے ہوئے آں پنجاب دے نال تے جڑے ہی رہنا آ ساری عمر۔ تہاڈیاں ویڈیو اوتھوں دیکھ دیکھ کے، فوٹوآں دیکھ دیکھ کے، آہ بچے دی موت ہو گئی، ایہہ خبراں سن سن کے اسیں خوش تھوڑا آں۔
ਇਹ ਦਿਲ ਦੀਆਂ ਗੱਲਾਂ ਨੇ جیہڑیاں ਮੈਂ ਤੁਹਾਡੇ ਨਾਲ ਕਰ ਰਿਹਾ ਅੱਜ। ਦਿਲ ਦੀਆਂ ਗੱਲਾਂ, ਹਰ ਚੀਜ਼ ਨੂੰ ਭੁਲਾ ਕੇ ਪੇਜ ਪੂਜ, ਫੇਸਬੁੱਕ, ਯੂਟਿਊਬ ਬਣਦੇ ਛਣਦੇ ਰਹਿਣੇ ਨੇ, ਦਫਾ ਕਰੋ ਇਹਨਾਂ ਨੂੰ। ਇਹ ਦਿਲ ਦੀਆਂ ਗੱਲਾਂ ਨੇ। ਅਸੀਂ ਹਮੇਸ਼ਾ ਦੁਆ ਕਰਦੇ ਹਾਂ ਸਾਡੇ ਮੁਲਕ ਸੋਹਣੇ ਪੰਜਾਬ ਵੱਲੋਂ ਸੋਹਣੀਆਂ ਹਵਾਵਾਂ ਆਉਣ, ਚੰਗੀਆਂ ਖਬਰਾਂ ਆਉਣ, ਪਰ ਆਉਂਦੀ ਨਹੀਂ, ਆਉਂਦੀ ਨਹੀਂ ਕੋਈ ਖਬਰ ਚੰਗੀ। ਇੱਥੇ ਆ ਕੇ ਵੀ ਅਸੀਂ ਜਦੋਂ ਪੰਜਾਬ ਤੋਂ ਆਉਂਦੇ ਹਾਂ, ਆਦਤਾਂ ਨਾਲ ਹੀ ਲੈ ਆਉਂਦੇ, ਇੱਥੇ ਆ ਕੇ ਵੀ ਉਹੀ ਹਾਲ ਕਰਦੇ ਹਾਂ। ਤੇ ਜੇ ਕੋਈ ਸਾਨੂੰ ਉੱਥੇ ਹੱਕ ਮਿਲਣ ਲੱਗਦਾ, ਸਰਕਾਰਾਂ ਆਹ ਕੁਛ ਕਰਦੀਆਂ। ਕੀ ਕੀ ਬੰਦਾ ਉੱਥੇ ਦੀਆਂ ਗੱਲਾਂ ਕਰੇਗਾ? ਰਿਸ਼ਵਤ, ਸਿਫਾਰਸ਼ਾਂ ਤੇ ਹੇਰਾ ਫੇਰੀਆਂ, ਚੋਰੀਆਂ, ਡਾਕੇ, ਬੰਦੇ ਨੂੰ ਮਾਰਨਾ ਇੰਨੀ ਕੁ ਖੇਡ ਬਣਾ ਲਿਆ ਕਿ ਤੁਸੀਂ 10 ਰੁਪਈਆਂ ਤੋਂ ਬੰਦੇ ਨੂੰ ਉੱਥੇ ਮਾਰ ਦਿੰਦੇ ਨੇ ਅੱਜ ਕੱਲ੍ਹ। ਤੇ ਉਹ ਸਿਲਸਿਲਾ ਸਾਡਾ ਇੱਥੇ ਵੀ ਸਾਡੇ ਲੋਕਾਂ ਨੇ ਸ਼ੁਰੂ ਕਰ ਲਿਆ। ਕਿੰਨਾ ਕੁਛ ਹੋਇਆ ਸਾਡੇ, ਥੋੜ੍ਹੇ ਦਿਨ ਪਹਿਲਾਂ ਹੀ ਕੁੜੀ ਇੱਕ ਮਾਰ ਤੀ ਫੇਰ। ਕੀ ਕੀ ਕਰੋਗੇ ਤੁਸੀਂ? ਅਗਲੀ ਵੀਡੀਓ 'ਚ ਹੋਰ ਗੱਲਾਂ ਕਰਾਂਗੇ, ਪਰ ਮੈਂ ਚਾਹੁੰਦਾ ਕਿ ਜਿੰਨੀ ਦੇਰ ਅੰਦੋਲਨ ਆ, ਕੋਸ਼ਿਸ਼ ਮੈਂ ਕਰਾਂਗਾ ਕਿ ਅੰਦੋਲਨ ਉਤਸ਼ਾਹ ਤਾਂ ਜ਼ਰੂਰ ਦੇਵਾਂ, ਜਿੰਨਾ ਕੁ ਫਾਈਨੈਂਸ਼ਲੀ ਮੈਂ ਕਰ ਸਕਦਾ ਕਰ ਰਿਹਾ। ਉਤਸ਼ਾਹ ਦੇਣਾ ਤੇ ਸਮਝਾਉਣਾ ਵੀ। ਮੈਂ ਨਹੀਂ ਕਹਿੰਦਾ ਜਾ ਕੇ ਉੱਥੇ ਅੱਗਾਂ ਲਾ ਦਿਓ, ਉਹ ਕਰੋ, ਨਹੀਂ, ਇਹ ਨਹੀਂ ਮੈਂ ਕਹਿੰਦਾ ਹੁੰਦਾ। ਤੁਸੀਂ ਆਪਣੇ ਫਰਜ਼ ਸਮਝੋ ਤੇ ਸਰਕਾਰ ਨੂੰ ਵੀ ਆਪਣੇ ਫਰਜ਼ ਸਮਝਣੇ ਚਾਹੀਦੇ ਆ। ਸੋ ਫਿਜ਼ੀਕਲੀ ਵੀ ਉੱਥੇ ਜਾਣਾ ਚਾਹੀਦਾ। ਜਿਹੜੇ ਟਵੀਟ ਕਰਦੇ ਨੇ, ਜਿਨ੍ਹਾਂ ਨੇ ਬਸ ਬਾਈਟ ਬਣਾ ਬਣਾ ਪਾਉਣੀ, ਉਹਨਾਂ ਨੂੰ ਫਿਜ਼ੀਕਲੀ ਵੀ ਉੱਥੇ ਜਾਣਾ ਚਾਹੀਦਾ। ਫਿਜ਼ੀਕਲੀ ਜਾ ਕੇ ਉੱਥੇ ਲੜੋ ਆਪ। ਤੁਹਾਡੇ ਕੀ ਤੁਹਾਡੇ ਪਿੱਸੂ ਪਏ ਹੋਏ ਆ? ਤੁਹਾਡੇ ਵਰਗੇ ਨੇ ਉਹ ਬੱਚੇ, ਉਹਨਾਂ ਦੀਆਂ ਵੀ ਦੋ ਦੋ ਲੱਤਾਂ ਨੇ, ਦੋ ਦੋ ਬਾਹਾਂ ਨੇ। ਤੇ ਤੁਹਾਡੇ ਜਿਹੜੇ ਸਾਬਕਾ MP ਊਮਪੀ ਹੈਗੇ ਨੇ, CM ਹੈਗੇ ਨੇ, ਜਿਹੜੇ ਵੀ ਹੈਗੇ ਨੇ, ਇਹਨਾਂ ਦੀਆਂ ਵੀ ਉਦਾਂ ਹੀ ਲੱਤਾਂ ਬਾਹਾਂ ਨੇ ਨਾ। ਤੇ ਜਾ ਕੇ ਉੱਥੇ ਕਰਨ ਗੱਲ, ਉੱਥੇ ਜਾ ਕੇ ਲੜਨ। ਆਪ ਵੀ ਨਾ ਲੜੋ ਨਾ, ਚਲੋ ਉੱਥੇ ਜਾ ਕੇ ਬਹਿ ਹੀ ਜਾਓ ਯਾਰ ਉਹਨਾਂ ਨਾਲ, ਇੱਕ ਅੱਧਾ ਵੱਟਾ ਹੀ ਮਾਰ ਲਓ, ਫਿੱਟੇ ਮੂੰਹ ਤੁਹਾਡਾ। ਮਾੜੀ ਮੋਟੀ ਸ਼ਰਮ ਤਾਂ ਆਵੇ ਤੁਹਾਨੂੰ। ਪਰ ਨਹੀਂ, ਸਾਨੂੰ ਤਾਂ ਉੱਥੇ ਚਾਹੀਦੇ ਨੇ, ਸਾਡੀ ਡੋਰ ਖੋਲ੍ਹਣ ਵਾਸਤੇ ਵੀ ਬੰਦਾ ਚਾਹੀਦਾ ਕਾਰ ਦੀ, ਤੇ ਸਾਡੇ ਸਲੂਟ ਮਾਰਨ ਨੂੰ ਬੰਦਾ ਚਾਹੀਦਾ। 20 ਕੁ ਗੱਡੀਆਂ ਪਿੱਛੇ ਹੋਣ, 20 ਕੁ ਗੱਡੀਆਂ ਅੱਗੇ ਹੋਣ। ਇਹੋ ਹੀ ਚੀਜ਼ਾਂ ਨੇ ਤਹਾਡੇ ਵਾਸਤੇ ਇੰਨੀਆਂ ਗਾਲਾਂ ਪਵਾਉਂਦੇ ਨੇ, ਇੰਨੀਆਂ ਤੁਹਾਡੇ ਮੂੰਹ ਕਾਲੇ ਹੁੰਦੇ ਨੇ, ਛਿੱਤਰਾਂ ਦੇ ਹਾਰ ਵੀ ਪੈਂਦੇ ਨੇ, ਬਸ ਇਸ ਕਰਕੇ ਕਿ ਤੁਹਾਨੂੰ ਇਹ ਕੁਛ ਚਾਹੀਦਾ। ਸਾਡੇ ਮੁਲਕ ਦੀ ਤਰਾਸਦੀ ਹੈ ਕਿ ਲੋਕ ਦਿਖਾਵਾ ਅਸੀਂ ਜਿੰਨਾ ਕਰ ਸਕੀਏ, ਓਨਾ ਹੀ ਸਾਨੂੰ ਥੋੜ੍ਹਾ ਲੱਗਦਾ। ਇੱਥੇ ਵੀ ਸਰਕਾਰਾਂ ਹੈਗੀਆਂ ਨੇ, ਮੈਂ MP ਊਮਪੀਆਂ ਨਾਲ ਰੋਜ਼ ਬੈਠਦਾ, ਕੋਈ ਡਰਾਈਵਰ ਨਹੀਂ, ਕੋਈ ਸਿਕਿਉਰਿਟੀ ਨਹੀਂ, ਆਪੇ ਹੀ ਆਉਂਦੇ ਆ। ਕਾਰਾਂ ਸਾਦੀਆਂ, ਜਿਹੜੀ ਕਾਰ ਮੂਹਰੇ ਘਰ ਦੇ ਖੜ੍ਹੀ ਉਹਨਾਂ ਦੀ ਉਹੀ ਚੱਕ ਕੇ ਤੁਰ ਪੈਂਦੇ, ਭਾਵੇਂ ਉਹ ਹੋਂਡਾ ਹੋਵੇ ਕੋਈ 1947 ਦੀ ਤੇ ਭਾਵੇਂ 2024 ਦੀ ਹੋਵੇ, ਉਹ ਚੱਕ ਕੇ ਤੁਰ ਪੈਂਦੇ ਨੇ ਵਿਚਾਰੇ। ਕਿਆ ਇਹ ਮੁਲਕ ਨੇ।
ਕਾਸ਼ ਸਾਡੇ ਮੁਲਕ ਵਿੱਚ ਥੋੜ੍ਹੀ ਜਿਹੀ ਇਹਦੇ ਨੇੜੇ ਤੇੜੇ ਹੋ ਸਕਣ, ਪਰ ਉਮੀਦ ਨਹੀਂ ਹੈ ਕੋਈ, ਕਿਉਂਕਿ ਸਾਡੇ ਉੱਥੇ ਬਸ ਜਿਸ ਕੀ ਲਾਠੀ ਉਸ ਕੀ ਭੈਂਸ, ਉਹੀ ਚੱਲੀ ਜਾ ਰਿਹਾ। ਅਗਲੀ ਵੀਡੀਓ 'ਚ ਗੱਲਬਾਤ ਕਰਾਂਗੇ। ਅਖੀਰ ਤੇ ਫਿਰ ਮੈਂ ਦੁਆ ਕਰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿ ਸਾਰਾ ਕੁਝ ਠੀਕ ਹੋ ਜਾਏ ਤੇ ਸਾਡੇ ਸੋਹਣੇ ਮੁਲਕ ਦੇ ਜਿਹੜੇ ਸਾਡੇ ਸੋਹਣੇ ਪੰਜਾਬ ਦੇ ਸੋਹਣੇ ਸਾਡੇ ਗੱਭਰੂ ਜਵਾਨ ਨੇ, ਉਹਨਾਂ ਨੂੰ ਕੁਛ ਨਾ ਹੋਵੇ ਤੇ ਸਹੀ ਸਲਾਮਤ ਆਪੋ ਆਪਣੇ ਘਰੀਂ ਪਹੁੰਚਣ, ਉਹ ਬਜ਼ੁਰਗ ਵੀ, ਉਹ ਮਾਤਾਵਾਂ ਵੀ ਤੇ ਉਹ ਬੱਚੇ ਵੀ ਤੇ ਉਹ ਜਵਾਨ ਵੀ ਜਿਹੜੇ ਉੱਥੇ ਪਹੁੰਚੇ ਹੋਏ ਨੇ। ਅਸੀਂ ਤੁਹਾਡੇ ਨਾਲ ਸੀ, ਨਾਲ ਹਾਂ ਤੇ ਨਾਲ ਰਵਾਂਗੇ। ਨੰਬਰ ਮੇਰਾ ਸਕਰੀਨ ਤੇ ਹੁੰਦਾ ਹੈ, ਤੁਸੀਂ ਨੰਬਰ ਦੇਖ ਕੇ ਐਨੀ ਟਾਈਮ ਕਾਲ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।